ਆਓ ਗੱਲਬਾਤ ਕਰਾਈਏ। ਜੋ ਲੋਹੜੀ ਦੇ ਤਿਉਹਾਰ ਚੱਲਦੇ ਹਨ, ਸਰਕਾਰ ਪੰਜਾਬ ਸਰਕਾਰ ਨੇ ਜੋ ਮੁਲਾਜ਼ਮ ਹੈ ਜੋ ਗੱਡੀ ਚੈਕਿੰਗ ਲੋੜ ਤਿਉਹਾਰ ਚੱਲਦੇ ਆ, ਇਹ ਮਿਲਕ ਪਲਾਂਟ ਦੇ ਕੋਲ ਨਾਕਾ ਹੈ, ਪਰ ਪੰਜਾਬ ਪੁਲਿਸ ਦੇ ਮੁਲਾਜ਼ਮ ਖੜੇ ਹਨ, ਉਹ ਗੱਡੀ ਦੀ ਚੈਕਿੰਗ ਕਰਦੇ ਹੋਏ ਤੇ ਆਓ ਜੇ ਗੱਲ- ਗੱਲਬਾਤ ਕਰੀ ਉਹਨਾਂ ਦੇ ਕੀ ਤਿਉਹਾਰ ਤਿਉਹਾਰ ਕਹਿੰਦੇ ਕਹਿੰਦੇ ਹਨ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ ਜੀ, ਇਹ ਤਿਉਹਾਰ ਚੱਲਦੇ ਆ, ਜੋ ਕੋ ਕਾਹਦੇ ਵਾਸਤੇ ਚੈਕਿੰਗ ਹੁੰਦੀ ਹੈ, ਕੀ ਇਹ ਘਟਨਾਵਾਂ ਹੋਣ ਦੇ ਮੰਦੇ ਦੇ ਲੋਹੜੀ ਦੇ ਤਿਉਹਾਰ ਦਾ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਇਹ ਬਾਅਦ ਜੋ ਸੀਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਚੈਕਿੰਗ ਚੱਲ ਰਹੀ ਹੈ। ਰੂਟੀਨ ਰੂਟੀਨ ਦਾ ਨਾਕਾ, ਰੋਜ਼ ਡੇਲੀ ਨਾਕਾ ਲੱਗਦਾ ਜੀ।
ਅੱਛਾ।
ਜੋ ਲੋਹੜੀ ਦੇ ਤਿਉਹਾਰ ਕਰਕੇ ਚੈਕਿੰਗ ਕਰ ਰਹੇ ਆ, ਕੋਈ ਅਕਸਮਾਤ ਘਟਨਾ ਨਾ ਵਾਪਰੇ।
ਸਰ ਜੀ, ਜਿਹੜੀਆਂ ਡੋਰੀਆਂ, ਚੈਨ ਡੋਰੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਜੋ ਅੱਜ ਕੱਲ੍ਹ ਗਲੇ ਕੱਟੇ ਜਾਂਦੇ ਆ? ਚਾਹੇ ਮੁਲਾਜ਼ਮ ਤੁਹਾਡੇ ਨੂੰ ਦੱਸਿਆ ਹੁਣ ਵੀ ਦੋ ਮਿੰਟ ਪਹਿਲਾਂ ਮੈਂ ਬੈਟ ਪਾਈ ਆ, ਇਹਦੇ ਨਾਲ ਤੁਹਾਡੀ ਚੈਨ ਚੱਲਣੀ ਹੈਗੀ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਚਾਈਨਾ ਡੋਰ ਵਾਸਤੇ ਤੇ ਇਹੋ ਹੀ, ਚਾਈਨਾ ਡੋਰ ਦੀ ਸਖਤੀ ਕੀਤੀ ਹੋਈ ਬਹੁਤ ਜ਼ਿਆਦਾ। ਜਿੱਥੇ ਫੜਿਆ ਜਾਂਦਾ ਉਹਨੂੰ ਪਰਚਾ ਦਿੰਦੇ ਆ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਤਲਾਸ਼ੀ ਵੀ ਲੈ ਰਹੇ ਗੱਡੀ?
ਤਲਾਸ਼ੀ ਵੀ ਲੈ ਰਹੇ ਗੱਡੀ ਦੀ, ਕਿਸੇ ਕੋਲ ਨਿਕਲਦੀ ਹੈ ਤਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਅੱਜ ਚੈਕਿੰਗ ਕਿਸ ਚੀਜ਼ ਦੀ ਕਰ ਰਹੇ ਆ ਤੁਸੀਂ ਜੀ?
ਆਹ ਗੱਡੀਆਂ ਦੀ ਚੈਕਿੰਗ ਕਰ ਰਹੇ ਆ ਲੋਹੜੀ ਦੇ ਤਿਉਹਾਰ ਕਰਕੇ, ਕੋਈ ਅਨੁਕਸਾਨ ਘਟਨਾ ਨਾ ਵਾਪਰੇ।
ਚੈੱਕ ਕਰਦੇ ਹੋਏ ਪੰਜਾਬ ਮੁਲਾਜ਼ਮ, ਜੋ ਤਿਉਹਾਰ ਜੋ ਹੈ ਤਿਉਹਾਰ ਚੱਲਦੇ ਆ, ਮਿਲਕ ਪਲਾਂਟ ਦੇ ਜੋ ਹੈ ਚਾਹੇ ਪੁਲ ਹੈ, ਉਹਨਾਂ ਪੰਜਾਬ ਪੁਲਿਸ ਕਮਿਸ਼ਨਰ ਸਾਹਿਬ ਦੇ ਹੁਕਮ ਦੇ ਮੁਤਾਬਕ ਜੋ ਆਪਾਂ ਹਦਾਇਤਾਂ ਜਾਰੀ ਕੀਤੀਆਂ ਹੋਈਆਂ, ਇਹ ਨਾਕਾ ਲੱਗਾ ਹੈ, ਪੰਜਾਬ ਪੁਲਿਸ ਡਿਊਟੀ ਨਿਭਾਉਂਦੇ ਹੋਏ ਆ ਜਾਣਕਾਰੀ ਦਿੱਤੀ ਹੈ ਪਤੰਗਾਂ ਉਡਾਉਣ ਵਾਸਤੇ, ਇਹਨਾਂ ਖੋਲ ਲਈਏ। ਸਰ ਜੀ, ਇਹ ਦੱਸੋ, ਜੋ ਆ ਨਗਰ ਕੀਰਤਨਾਂ ਦੇ ਵਿੱਚ ਪਟਾਕੇ ਚੱਲਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਕਿਹੜੀ ਧਾਰਾ ਦੇ ਅੰਦਰ ਉਹਦਾ ਕਾਰਵਾਈ ਕੀਤੀ ਜਾ ਸਕਦੀ?
ਉਹ ਤਾਂ ਦੇਖੋ ਜੀ, ਆਪਣੇ ਸਰਕਾਰ ਦੀ ਗੱਲ ਹੀ ਹੈ ਜੀ। ਇਹ ਤਾਂ ਆਪਣੇ ਆਪ ਹੀ ਚਾਹੀਦਾ, ਪ੍ਰਦੂਸ਼ਣ ਦਾ ਪਟਾਕਿਆਂ ਦੇ ਨਾਲ ਨਹੀਂ ਚਲਾਉਣੇ ਚਾਹੀਦੇ। ਲੋਕਾਂ ਨੂੰ ਆਪਣੇ ਆਪ ਹੀ ਸਿਆਣਪ ਵਰਤਣੀ ਚਾਹੀਦੀ ਹੈ ਇਹਦੇ ਵਾਸਤੇ ਤੇ।
ਅੱਜ ਤੁਸੀਂ ਕੀ ਹਦਾਇਤਾਂ ਦੇਣੀਆਂ ਚਾਹੁੰਦੇ ਆ ਵੀ ਜਿਹੜੇ ਟ੍ਰੈਫਿਕ ਦੇ ਵਿੱਚ ਆਉਂਦੇ ਆ, ਟ੍ਰੈਫਿਕ ਦੇ ਅਸੂਲ ਹੈਗੇ ਆ, ਕਿਹੜੀ ਜੇ ਨਹੀਂ ਕੋਈ ਕਾ- ਕਾਗਜ਼ ਪੱਤਰ ਰੱਖਦਾ, ਕਿਹੜੀ ਧਾਰਾ ਅਧੀਨ ਉਹਦੇ ਪਰਚੇ ਕੱਟੇ ਜਾਂਦੇ ਜੀ?
ਉੱਤੇ ਦੇਖੋ ਜੀ, ਜੇ ਤਾਂ ਆਪਣੇ ਲਾਇਸੈਂਸ ਹੈ ਨਹੀਂਗਾ, ਜੇ ਆਰਸੀ ਹੈ ਨਹੀਂ ਗੀ, ਜਾਂ ਸੀਟ ਬੈਲਟ ਲੱਗੀ, ਉਹਨਾਂ ਦਾ ਚਲ ਮੌਕੇ ਤੇ ਚਲਾਨ ਵੀ ਕੀਤਾ ਜਾਂਦਾ ਸੀਟ ਬੈਲਟ ਦਾ, ਜਿੱਦਾਂ ਔਨ the spot fine ਲੈ ਸਕਦੇ ਆ ਜੀ ਉਹਨਾਂ ਦੇ ਕੋਲ। ਇਹ ਮਸ਼ੀਨਾਂ ਸਾਡੇ ਕੋਲ, ਇਹ ਮਸ਼ੀਨ ਰਾਹੀਂ ਚਲਾਨ ਕੀਤਾ ਜਾਂਦਾ ਜੀ।
ਸਰ ਜੀ, ਆਪ ਜੀ ਦਾ ਧੰਨਵਾਦ ਬਹੁਤ, ਤੇ ਆਪ ਜੀ ਦਾ ਟੈਲੀਫੋਨ ਨੰਬਰ ਤੇ ਆਪਣਾ ਨੰਬਰ ਦੱਸਿਆ ਜਾਵੇ ਤੇ ਸੰਪਰਕ number.
A S A William C E R S staff Jalandhar.
ਜਾਣਕਾਰੀ ਦਿੱਤੀ ਆਪ ਜੀ, ਬਹੁਤ ਧੰਨਵਾਦ ਜੀ ਤੁਹਾਡਾ ਜੀ। ਮਿਲ ਪਲਾਂਟ ਦੇ ਨੇੜੇ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਨੇ ਸ਼ਿਕੰਜਾ ਕੱਸਿਆ ਪਤੰਗਾਂ ਦੀ ਡੋਰ ਬਾਰੇ, ਜੋ ਚੈਨੀ ਡੋਰ ਆ, ਸਰਕਾਰ ਦੇ ਕਾਨੂੰਨਾਂ ਮੁਤਾਬਕ ਸ਼ਿਕੰਜਾ ਕੱਸਿਆ ਗਿਆ ਹੈ। ਚੈੱਕ ਕਰਦੇ ਪੰਜਾਬ ਪੁਲਿਸ ਦੇ ਮੁਲਾਜ਼ਮ, ਜੋ ਗੱਡੀਆਂ ਚੈੱਕ ਕੀਤੀ ਹੈ, ਪੰਜਾਬ ਸਰਕਾਰ ਦੀ ਮੀਡੀਆ ਦੇ ਬੰਦੇ ਵੀ ਇੱਥੇ ਆਉਂਦੇ ਹਨ, ਉਹਨਾਂ ਦੀ ਜਾਣਕਾਰੀ ਦਿੱਤੀ ਗਈ ਹੈ। ਆਓ ਹੋਰ ਗੱਡੀ ਦੀ ਜਾਣਕਾਰੀ ਲਈਏ। ਚੈੱਕ ਕਰਦੇ ਹੋਏ ਪੰਜਾਬ ਪੁਲਿਸ ਦੇ ਮੁਲਾਜ਼ਮ, ਤਿਉਹਾਰਾਂ ਨੂੰ ਮੁੱਖ ਰੱਖਦਿਆਂ ਹੋਇਆ ਮੇਰੇ ਪਲਾਟ ਦੇ ਲੱਗਾ ਨਾਕਾ, ਸ਼ਿਕੰਜਾ ਪਤੰਗੀ ਡੋਰ, ਚਾਈਨਾ ਡੋਰ ਬਾਰੇ ਲੱਗਿਆ ਜੋ ਹੈ ਉਹਨਾਂ ਬਾਰੇ ਸਰਕਾਰੀ ਹਦਾਇਤਾਂ ਦਾ ਬੜੇ ਸਖਤ ਪ੍ਰਬੰਧ ਕੀਤੇ ਹਨ।
ਆਇਆ ਬਾਹਰ।
ਹਾਂਜੀ ਹਾਂਜੀ। ਚੂਹੇ ਰਹਿੰਦੇ ਆ, ਫਿਰ ਖੁੱਲੀ ਰਹਿੰਦੀ ਉੱਥੇ, ਚੂਹਿਆਂ ਨੇ ਰਹਿਣਾ ਮੁੜ ਕੇ।
ਤੇ ਰਹਿੰਦੇ ਕਿੱਥੇ ਤੁਸੀਂ?
ਉਹ ਆਦਮਪੁਰ ਤੋਂ।
ਆਦਮਪੁਰ ਕਿਹੜਾ ਪਿੰਡ ਸੀ?
ਪਿੰਡ ਦਾ ਸਾਡਾ ਪਤਾ ਹੀ ਨਹੀਂ, ਆਦਮਪੁਰ ਤੋਂ ਡੇਰੇ ਦੀ ਗੱਡੀ ਆ।
ਡੇਰੇ ਦੀ ਗੱਡੀ ਕਿਹੜੇ?
ਹਾਂ, ਉੱਧਰ ਕੜਿਆਣੇ ਰੋਡ ਤੇ ਡੇਰਾ ਆ ਜੀ ਗੁਜਰਾ ਉਹਨਾਂ ਦੀ ਉਹਨਾਂ ਦੀ ਬਾਜੀ।
ਔਰ ਜਾਣਕਾਰੀ ਲਈਏ ਜੋ ਪੰਜਾਬ ਪੁਲਿਸ ਦੇ ਬੈਠੇ ਆ, ਨਾਕਾ ਲਾਇਆ ਹੈ ਨਾ ਮਿਲਕ ਪਲਾਂਟ ਦੇ ਕੋਲ। ਹੁਣ ਜਾਣ ਕੇ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਗੱਡੀ ਚੈਕਿੰਗ ਕਰਦੇ, ਉਹਨਾਂ ਬਾਰੇ ਕੀ ਜਾਣਕਾਰੀ ਦਿੰਦੇ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ, ਸੀਟ ਬੈਲਟ ਲਾਉਣੀ ਚਾਹੀਦੀ ਆ, ਸੀਟ ਬੈਲਟ ਲਾ ਕੇ ਰੱਖਣੀ ਚਾਹੀਦੀ ਹੈ ਜੋ ਡਰਾਈਵਿੰਗ ਕਰਦੇ ਸਮੇਂ। ਮੋਬਾਇਲ ਫੋਨ ਦਾ ਕੋਈ ਨਹੀਂ ਲਾਉ ਚਲਾਉਣਾ ਚਾਹੀਦਾ ਡਰਾਈਵਿੰਗ ਕਰਦੇ ਸਮੇਂ ਅਤੇ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਜੀ।
ਜਿਹੜੇ ਥ੍ਰੀ ਵੀਲਰਾਂ ਦੇ ਮਗਰ ਐਂਗਲ ਲੱਗੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਦਾ ਵੀ ਚਲਾਨ ਕੱਟ ਰਹੇ ਆ ਸਾਰਿਆਂ ਦਾ, ਇੰਪਾਊਂਡ ਵੀ ਕਰਦੇ ਜੇ ਪੇਪਰ ਨਹੀਂ ਹੁੰਦੇ ਜਾਂ ਐਂਗਲ ਲੱਗਾ ਹੋਵੇ, ਜੇ ਆਰ ਸੀ ਲਾਇਸੈਂਸ ਹੋਵੇ ਤਾਂ ਚਲਾਨ ਕਰ ਦਈਦਾ, ਨਹੀਂ ਤੇ ਇੰਪਾਊਂਡ ਕਰ ਦਈਦਾ ਜੀ ਉਹਨੂੰ।
ਜਿਹੜੇ ਮੋਟਰਸਾਈਕਲ ਹੈਲਮਟ ਲਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਦਾ ਵੀ ਮੌਕੇ 'ਤੇ ਅਸੀਂ ਫਾਈਨ ਲੈ ਸਕਦੇ ਇੱਕ ਹਜ਼ਾਰ ਰੁਪਏ ਈ ਐਸ ਮਸ਼ੀਨ ਦਾ ਹੀ ਅਸੀਂ ਈ ਚਲਾਨ ਕਰਦੇ ਉਹਨਾਂ ਦਾ, ਅਤੇ ਜੇ ਉਹ ਮੌਕੇ 'ਤੇ ਦੇ ਦੇਣ ਫਾਈਨ ਠੀਕ ਹੈ, ਨਹੀਂ ਤਾਂ ਫਿਰ ਆਰ ਸੀ ਲਾਇਸੈਂਸ ਉਹਨਾਂ ਦਾ ਰੱਖ ਦਈਦਾ ਜੀ।
ਡਾਕੂਮੈਂਟ ਦੇ ਫਿਰ ਰਿਪੋਰਟ ਕਰ ਦਿਓ।
ਤੇ ਸਰਕਾਰ ਨੂੰ ਇਹ ਆਪਣੇ ਪਬਲਿਕ ਨੂੰ ਕੀ ਹਦਾਇਤ ਦੇਣੀ ਚਾਹੁੰਦੇ ਜੀ ਪੰਜਾਬ ਸਰਕਾਰ ਵੱਲੋਂ?
ਪਬਲਿਕ ਨੂੰ ਇਹੋ ਹਦਾਇਤ ਦੇਣੀ ਚਾਹੁੰਦੇ, ਹੈਲਮਟ ਪਾ ਕੇ ਰੱਖਣ, ਸੀਟ ਬੈਲਟ ਲਾ ਕੇ ਰੱਖਣ, ਮੋਬਾਇਲ ਫੋਨ ਦੀ ਨਾ ਵਰਤੋਂ ਕਰਨ।
ਆਪਾਂ ਜਦ ਨਾਕਾ ਲਗਾਇਆ, ਆਪਾਂ ਇਸ ਜਗ੍ਹਾ ਦਾ ਨਾਂ ਦੱਸਿਆ ਜਾਵੇ ਜੀ।
ਵੇਰਕਾ ਮਿਲਕ ਪਲਾਂਟ ਹੈ ਜੀ, ਨਾਕਾ ਠੀਕ ਹੈ।
ਇਹ ਜ਼ੋਨ ਨੰਬਰ ਚਾਰ ਜਾਂ ਗੇਟ ਨੰਬਰ ਚਾਰ ਜਾਂ ਇਹਦਾ ਤੁਹਾਡਾ ਤਾਂ ਨਹੀਂ ਕੋਈ ਹੁੰਦਾ ਜੀ?
ਇਹ ਸਾਡਾ ਜ਼ੋਨ ਨੰਬਰ ਚਾਰ ਹੈ ਜੀ। ਓਕੇ।
Thanks.